ਤੈਨੂੰ ਵੀ ਦਿੰਨਾ ਮੈਂ ਅਗਲੇ ਸੀਜ਼ਨ 4 ਦਿਨ, ਪਤਾ ਲੱਗੂ ਫੇਰ ਉਹਦੇ ਜਦੋਂ ਕੁੰਡੀਆਂ ਦੇ ਸਿੰਗ ਫਸੇ ਨਾ। ਤੂੰ ਲਾ ਲਿਆ ਹੋਣਾ 50-55 ਹਜ਼ਾਰ ਉੱਤੇ ਕਿ ਤੇਰਾ ਫ੍ਰੀ ਚੱਲ ਸਰ ਗਿਆ ਹੋਊਗਾ, ਵੱਖਰੀ ਗੱਲ ਆ।
ਯਾਰ ਸਰਪੰਚ, ਆਹ ਬੜਾ ਵਹਿਮ ਹੈ ਯਾਰ ਸਾਰਿਆਂ ਨੂੰ ਹੀ। ਮੇਰੀ ਗੱਲ ਸੁਣ।
ਨਹੀਂ, ਤੇਰੇ ਤੋਂ ਪੈਸੇ ਲੈਂਦੇ ਆ?
ਹਾਂ।
ਅੱਛਾ।
ਮੇਰੀ ਗੱਲ ਸੁਣ, ਮੈਂ ਤੇਰੇ ਤੋਂ ਟਰੈਕਟਰ ਲਵਾਂ, ਪੈਸੇ ਨਾ ਲਏਗਾ?
ਨਹੀਂ, ਮੈਂ ਲਊਂਗਾ।
5-10 ਹਜ਼ਾਰ ਮਾਨ ਤਾਨ ਕਰ।
ਨਹੀਂ, ਨਹੀਂ, ਮੈਂ ਲਊਂਗਾ ਜਿੰਨੇ ਦਾ ਆਇਆ ਆ।
ਫਿਰ ਲਾਲਾ ਉਹੀ ਗੱਲ, ਮਾਨ ਤਾਨ ਹੁੰਦਾ, ਉਹੀ ਗੱਲ ਕਰਦਾ।
ਪਰ ਆਹੋ, ਉਹਨਾਂ ਨੇ ਵੀ ਤੇ ਜਿਹੜਾ ਸਮਾਨ
ਮਾਰਜਨ ਤੁਹਾਨੂੰ ਵੀ ਸਰਪੰਚ ਸਾਹਿਬ 10, 20, 15 ਇੰਨਾ ਕੀ ਹੈ, ਜੇ ਕਹਿ ਦਈਏ ਲੱਖਾਂ ਦੀ ਖੇਡ, ਹੁਣ ਮੈਂ ਚਲੋ ਬੋਲ ਦਿੱਤਾ, ਵੈਸੇ ਕੋਈ ਬੋਲਦਾ ਨਹੀਂਗਾ। ਸਰਪੰਚ ਸਾਹਿਬ ਜਾਂ ਜਿੰਨੇ ਵੀ ਏਜੰਸੀਆਂ ਵਾਲੇ ਨੇ ਨਾ, ਜਿੰਨੇ ਵੀ ਨੇ, ਕਹਿਣ ਨੂੰ ਸਾਰੇ ਕਹਿ ਦਿੰਦੇ ਨੇ, ਮਾਰਜਨ ਦਾ ਇੰਨਾ ਕੀ ਹੈ, 20 30।
ਉਹ ਯਾਰ, ਜੇ ਕੋਈ ਟਰੈਕਟਰ ਮਹਿੰਗਾ ਕੱਟਦਾ ਤੇ ਉਹ ਉਹਨੂੰ ਤਾਂ ਕਰੀ ਜਾਂਦਾ ਗੱਲ ਕਰ।
ਉਹਨੇ ਉੱਧਰੋਂ ਵਧਾ ਲੈਂਦਾ।
ਕਿਉਂਕਿ ਜੌਂਡੀਅਰ 2000 ਦਾ ਆਇਆ ਸਨ ਦਾ ਤੇ 18-19 ਟਰੈਕਟਰ ਵਿਕਣ ਲੱਗਿਆ ਸੀ। ਇਹਦੀ ਵੀ ਐਵੇਂ ਵੇਟ ਲਈ ਆ ਬਸ।
ਇਹ ਕਿੰਨੇ ਸਨ ਚ ਆ ਗਿਆ ਸੀ?
ਇਹ ਮੈਨੂੰ ਲੱਗਦਾ 10-12 ਚ ਆ ਗਿਆ ਹੋਣਾ ਇੱਧਰ।